ਸਾਲਾ ਫੋਨ ਕਰਕੇ ਕੌਣ ਬੁਲਾਈ ਜਾਂਦਾ ਤੈਨੂੰ? ਦੱਸ ਰਿਹਾ।
ਓਏ
ਓਏ
ਓ ਮੇਰਾ ਯਾਰ।
ਸਾਲਿਆ, ਤੂੰ ਦੱਸਿਆ ਦੁੱਸਿਆ ਹੈ ਨਹੀਂ ਹੈ, ਸਿੱਧਾ ਸਰਪ੍ਰਾਈਜ਼ ਦੇਤਾ।
ਯਾਰ ਜੇਲ੍ਹ ਚ ਛੁੱਟਣ ਦਾ ਕਾਹਦਾ ਸਰਪ੍ਰਾਈਜ਼ ਹੁੰਦਾ? ਐਵੇਂ ਗੱਲਾਂ ਹੀ ਐ। ਕੈਨੇਡਾ ਕੈਨੇਡਾ ਕੈਨੇਡਾ, ਚੌਵੀ ਘੰਟੇ ਕੰਮ ਕੰਮ ਕੰਮ, ਉਹ ਕੁਛ ਨਹੀਂ ਰੱਖਿਆ ਉੱਥੇ, ਬੰਦੇ ਨੂੰ ਬੰਦਾ ਨਹੀਂ ਦੀਂਦਾ।
ਅੱਛਾ ਅੱਛਾ ਜੀ,
ਹੋਰ ਕੀ, ਮੈਂ ਹੁਣ ਇੱਥੇ ਆਇਆ ਇੱਕ ਮਹੀਨੇ ਵਾਸਤੇ, ਇੱਕ ਹਫਤਾ ਜਾਣਾ ਆਪਾਂ ਪਹਾੜਾਂ 'ਚ ਤੇ ਬਾਕੀ ਟਾਈਮ ਆਪਾਂ ਮੋਟਰਾਂ ਤੇ ਪਾਰਟੀ ਕਰਨੀ ਹੈ, ਤੇ ਮੇਰੇ ਨਾਲ ਰਹਿਣਾ ਮਹੀਨਾ।
ਹਾਂ ਅੱਛਾ। ਉਹ ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਇੱਕ ਮਹੀਨਾ ਪੂਰਾ ਤੇਰੇ ਲਈ ਕੁਰਬਾਨ ਹੈ ਭਰਾਵਾ। ਹੋਰ ਦੱਸ, ਤੂੰ ਮੇਰਾ ਜਿਗਰੀ ਯਾਰ ਆ ਯਾਰ, ਮੈਂ ਤਾਂ ਚੁੰਬਕ ਦੀ ਤਰ੍ਹਾਂ ਤੇਰੇ ਨਾਲ ਰਹਿਣਾ ਜਿੰਨਾ ਸਮਾਂ ਤੂੰ ਜਾਂਦਾ ਨਹੀਂ ਨਾ, ਮੈਂ ਤੇਰੇ ਨਾਲ ਹੀ ਆ। ਹੋਰ ਦੱਸ।
ਆ ਕਿਤੇ ਨਾ ਯਾਰ ਵਾਲੀ ਗੱਲ ਹੈ। ਉਹ ਨਾਲੇ ਆਪਣਾ ਤਿਕੜੀ ਕਿੱਥੇ ਹੈ? ਨਵੀਂ।
ਨਵੀਂ ਨਵੀਂ ਮੇਰਾ ਸਾਲਾ ਹੁਣੇ ਗਿਆ ਦੋ ਘੰਟੇ ਪਹਿਲਾਂ।
ਹਾਂ,
ਤੂੰ ਦੱਸਿਆ ਉਹਨੂੰ ਆਉਣ ਬਾਰੇ?
ਉਹ ਨਹੀਂ ਨਹੀਂ, ਤੇਰੇ ਇਲਾਵਾ ਮੈਂ ਕਿਸੇ ਨੂੰ ਨਹੀਂ ਦੱਸਿਆ, ਤੈਨੂੰ ਵੀ ਇੱਥੇ ਆ ਕੇ ਦੱਸਿਆ ਸਾਲਿਆ।
ਅੱਛਾ, ਬੁਲਾਵਾਂ ਫਿਰ ਉਹਨੂੰ?
ਹੋਰ ਕੀ, ਬੁਲਾ ਬੁਲਾ,
ਉਹ ਸੱਚ ਆਪਾਂ prank ਕਰੀਏ ਨਵੀਂ ਨਾਲ?
ਜਿਵੇਂ ਯੂਨੀਵਰਸਿਟੀ ਕਰਦੇ ਹੁੰਦੇ ਸੀ।
ਹਾਂ,
ਬੁਲਾ, ਉਹਦੇ ਨਾਲ prank ਕਰਕੇ ਸਵਾਦ ਵੀ ਬੜਾ ਆਉਂਦਾ।
ਹੋਰ ਨਾਲੇ ਨਾਲੇ ਤੂੰ ਥੋੜਾ ਜਿਹਾ ਡਿਪਰੈਸ਼ਨ ਤੋਂ ਰਿਲੈਕਸ ਹੋ ਜਾਏਗਾ।
ਬੁਲਾ, ਰਿਲੈਕਸ ਹੋ ਜਾਊਂਗਾ ਭੈਣ ਚ। ਕੈਨੇਡਾ ਕੈਨੇਡਾ ਕੈਨੇਡਾ।
ਚੱਲ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ prank ਕੀ ਕਰਨਾ, ਠੀਕ ਆ?
ਹੂੰ ਹੂੰ
ਤੇ ਦਾਰੂ ਦੇ ਬਹਾਨੇ ਬੁਲਾਉਣਾ ਉਹਨੂੰ।
ਠੀਕ ਹੈ,
ਇੱਕ ਮਿੰਟ।
ਕਰਦੇ ਮੈਂ ਇਕੱਠ ਕਰਕੇ ਨੀ ਗੱਲ ਪਿੱਠ ਪਿੱਛੇ ਕਰਦੇ ਨਚਾਰ ਹੁੰਦੇ ਆ।
ਯਾਰ ਐਵੇਂ ਮੇਰਾ ਦੂਜਾ ਗੇੜਾ ਲਵਾਤਾ ਬਾਈ। ਪਹਿਲਾਂ ਹੀ ਕਹਿ ਦਿੰਦੇ ਵੀ ਸ਼ਾਮ ਨੂੰ ਮਹਿਫਲ ਲਾਉਣੀ ਆ, ਮੈਂ ਜਾਂਦਾ ਹੀ ਨਾ।
ਓਏ ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਉਹ ਤੈਨੂੰ ਦਾਰੂ ਹੀ ਪਿਆਈ ਹੈ ਗੇੜਾ ਲਵਾ ਕੇ, ਫੋਕਾ ਗੇੜਾ ਥੋੜੀ ਲਵਾਇਆ ਹੈ।
ਨਹੀਂ ਲਵਾਇਆ।
ਨਾਲੇ ਤੈਨੂੰ ਪਤਾ ਤਾਂ ਸੀ ਯਾਰ ਮੈਂ ਕੰਮ ਜਾਣਾ ਸੀ, ਮੈਨੂੰ ਤਾਂ ਐ ਸੀ ਮੈਂ ਉੱਧਰ ਜਾਣਾ, ਉਹ ਕੈਂਸਲ ਹੋ ਗਿਆ, ਕਹਿੰਦੇ ਕੱਲ ਨੂੰ ਆਈ।
ਹੂੰ
ਫਿਰ ਮੈਂ ਸੋਚਿਆ ਵੀ ਸ਼ਾਮ ਨੂੰ ਲਾਉਣੇ ਮਹਿਫਲ, ਤੇ ਮਹਿਫਲ ਫਿਰ ਮੇਰੇ ਯਾਰ ਨਬੀ ਬਿਨਾਂ ਲੱਗ ਨਹੀਂ ਸਕਦੀ,
ਹੂੰ
ਜਮਾਂ ਗੱਲ ਸਹੀ ਹੈ ਭੈਣ।
ਤਾਂ ਕਰਕੇ ਤੈਨੂੰ ਬੁਲਾਇਆ ਯਾਰ। ਪਰ ਤਿੱਕੜੀ ਯਾਦ ਆ ਗਿਆ ਯਾਰ ਆਪਣੇ, ਕਿਆ ਤਿੱਕੜੀ ਸੀ ਗਿੰਨੀ, ਸਾਲਾ ਉਹ ਹੀ ਚਲਾ ਗਿਆ ਕੈਨੇਡਾ ਬਿਨਾਂ ਗੱਲ ਤੋਂ।
ਬਾਈ। ਹੋਰ ਯਾਰ,
ਮੈਂ ਤਾਂ ਬਹੁਤ ਮਿਸ ਕਰਦਾ, ਤੂੰ ਕਰਦਾ ਨੂੰ
ਬਹੁਤ ਬਹੁਤ ਕਰਦਾ ਬਾਈ।
ਸਾਲਾ ਨਾ ਉਹ ਯੂਨੀਵਰਸਿਟੀ ਦੇ ਦਿਨ, ਕਦੇ ਹੋਸਟਲਾਂ 'ਚ ਜਾਣਾ, ਰਾਤ ਨੂੰ ਸਾਰੀ ਸਾਰੀ ਰਾਤ ਦਾਰੂ ਪੀਣੀ ਪੰਦਰਾਂ ਪੰਦਰਾਂ ਵੀਹ ਵੀਹ ਜਣਿਆਂ ਨੇ, ਪਰ ਤੁਰੇ ਫਿਰਨਾ, ਤੁਰੇ ਫਿਰਦੇ ਰਹਿਣਾ ਕੋਰੀਡੋਰਾਂ ਦੇ ਵਿੱਚ, ਕੂਕਾਂ ਮਾਰਨੀਆਂ ਉੱਚੀ ਉੱਚੀ, ਸਾਲਾ ਉਹ ਦਿਮਾਗ 'ਚੋਂ ਨਹੀਂ ਨਿਕਲਦਾ ਯਾਰ।
ਨਹੀਂ ਜਾਂਦਾ।
ਮੈਨੂੰ ਤਾਂ ਝੌਲੇ ਪੈਂਦੇ ਆ ਉਹਦੇ, ਮੈਨੂੰ ਸਹੁੰ ਲੱਗੇ ਐਂ ਲੱਗਦਾ ਵੀ ਜੇ ਮੈਂ ਮਾਰਕੀਟ 'ਚ ਜਾ ਰਿਹਾ ਹੋਵਾਂ ਨਾ, ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਨਾਲ ਜਾ ਰਿਹਾ।
ਹਾਂ।
ਜੇ ਮੈਂ ਕਈ ਵਾਰ ਮੈਂ ਨੀਚੇ ਪਾਰਕ 'ਚ ਗੇੜੇ ਕੱਢ ਰਿਹਾ ਹੁੰਦਾ, ਮੈਨੂੰ ਇਹ ਲੱਗਦਾ ਹੁੰਦਾ ਵੀ ਜਿਵੇਂ ਮੇਰੇ ਨਾਲ ਹੀ ਤੁਰਿਆ ਫਿਰਦਾ। ਉਹ ਗੱਲਾਂ ਯਾਦ ਆਉਂਦੀਆਂ ਨੇ ਸਾਰੀਆਂ, ਜਿਵੇਂ ਤੁਰੇ ਫਿਰਦੇ ਆਪਾਂ ਮਗਜਾਲੀ ਮਾਰਦੇ ਸੀ, ਕਦੇ ਇੱਧਰ ਲੰਘ, ਕਦੇ ਇੱਧਰ ਲੰਘ, ਕਦੇ ਕੁੜੀਆਂ ਨਾਲ prank ਕਰਤਾ ਹੈਨਾ, ਉਹ ਯਾਦ ਆਉਂਦਾ। ਸਾਲਾ ਸਾਹਾਂ 'ਚ ਸਮੋ ਗਿਆ ਯਾਰ।
ਹਾਂ।
ਮੈਨੂੰ ਤਾਂ ਚਾਰੇ ਪਾਸੇ ਮੈਨੂੰ ਐਂ ਲੱਗਦਾ ਮੈਂ ਹੋ ਖੜਾ, ਹੋ ਖੜਾ ਵੀ ਉੱਥੇ ਖੜਾ ਹੈ, ਪੈਗ ਬਿਠਾਇਆ ਹੋਇਆ।
ਕਹਿ ਰਿਹਾ ਵੀ ਮੈਂ ਵੀ ਲਾ ਰਿਹਾ ਹਾਂ, ਮਹਿਸੂਸ ਹੁੰਦਾ। ਓਏ ਹੈਲੋ।
ਹਾਂ ਹਾਂ।
ਯਾਰ, ਮੈਂ ਤੇਰੇ ਨਾਲ ਗੱਲ ਕਰ ਰਿਹਾ, ਪਰ ਤੂੰ ਭੈ ਭੀਤ ਜੇ ਕਿਉਂ ਹੋ ਰਿਹਾ?
ਹਾਂ, ਸੁਣ ਰਿਹਾ।
ਮੈਂ ਮੈਂ ਕਹਿ ਰਿਹਾ ਵੀ ਯਾਰ ਉਹ ਸਾਲਾ ਉਹ ਚਾਰੇ ਪਾਸੇ ਮੈਨੂੰ ਨਜ਼ਰ ਆਉਂਦਾ ਹੈ।
ਨਹੀਂ।
ਤੈਨੂੰ ਨਜ਼ਰ ਆਉਂਦਾ ਹੈ?
ਆਉਂਦਾ ਨਹੀਂ, ਆਉਂਦਾ ਨਹੀਂ ਨਹੀਂ
ਹੈ?
ਦੇਖ ਲੈ, ਤਿੰਨ ਤਿੰਨ ਸਾਲ ਹੋ ਗਏ
ਨਹੀਂ।
ਮੈਨੂੰ ਮੈਨੂੰ ਹਉ ਲੱਗਿਆ ਐਂ ਲੱਗਦਾ ਲੈ, ਆ ਆ ਖੜਾ, ਆ ਖੜਾ, ਆ ਖੜਾ, ਆ ਖੜਾ, ਪੈਗ ਪੀ ਰਿਹਾ, ਪੈਗ ਪੀ ਰਿਹਾ ਸਾਲਾ, ਐ ਲੱਗਦਾ।
ਗਏ ਨੂੰ। ਹੈਂ?
ਲੈਗ ਪੀਸ ਹੈਗਾ?
ਉਹ ਕੀ ਹੋ ਗਿਆ ਤੈਨੂੰ?
Leg piece.
Leg piece.
ਕੀ ਹੋ ਗਿਆ ਤੈਨੂੰ? ਕੀ ਹੋ ਗਿਆ? ਲੈਗ ਪੀਸ, ਲੈਗ ਪੀਸ, ਕੀ ਹੋ ਗਿਆ ਤੈਨੂੰ? ਕੱਲੀ ਗੱਲਾਂ ਕਰੀ ਜਾਂਦਾ
ਓ ਯਾਰ, ਉਹ ਲੈਗ ਪੀਸ ਮੰਗੀ ਜਾ ਰਿਹਾ ਮੇਰੇ ਤੋਂ।
ਹੈ।
ਓਏ ਆਪ ਜਾ ਖਾਣ ਪੀਣ ਵਾਲਾ ਸਮਾਨ ਭਰਾਵਾ ਖਾ ਲਾ ਉਹਨੂੰ।
ਭਰਾਵਾ, ਜਿਪਸੀ ਆਪਣੇ ਬਜਟ ਦੇ ਹਿਸਾਬ ਨਾਲ।
ਲੈ, ਭਾਲ ਦੇ ਲੈਗ ਪੀਸ।
ਹਾਂ, ਕੀ ਹੋ ਗਿਆ ਯਾਰ? ਇੱਧਰ ਕੰਧ ਵੱਲ ਇਸ਼ਾਰੇ, ਕੀ ਕੀ ਹੋ ਗਿਆ ਤੈਨੂੰ?
ਉਹ ਮੈਂ ਤਾਂ ਲੈਗ ਪੀਸ ਮੰਗੀ ਜਾਂਦਾ ਯਾਰ।
ਲ- ਉਹ ਤੇਰੇ ਨਾ ਦਿਮਾਗ ਨੂੰ ਅਸਲ 'ਚ ਦਾਰੂ ਚੜ ਗਈ।
ਤਿੰਨ ਸਾਲ ਹੋ ਗਏ ਗਏ ਨੂੰ ਤੇ ਐਂ ਲੱਗਦਾ ਜਿਵੇਂ ਕੱਲ
ਓਏ।
ਹਾਂ
ਦੀ ਗੱਲ ਹੀ ਹੁੰਦੀ ਹੈ।
ਉਹ ਯਾਰ, ਮੇਰੀ ਗੱਲ ਤਾਂ ਸੁਣ।
ਹਾਂ ਹਾਂ।
ਚਾਰੇ ਪਾਸੇ ਉਹੀ ਦਿਖਾਈ ਦੇ ਜਾਂਦਾ ਮੈਨੂੰ, ਐ ਲੈ ਜਾ ਲੱਗਦਾ ਮੈਂ ਉਹ ਖੜਾ ਹੈ ਤੇ ਕਹਿ ਰਿਹਾ।
ਆਜਾ ਆਜਾ, ਪੈਗ ਲਾਈਏ ਪੈਗ।
ਸਮਝ ਨਹੀਂ ਆਇਆ।
ਆਜਾ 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 ਆਜਾ
ਇੰਨਾ ਹੀ ਭੁਲੇਖਾ ਪੈਂਦਾ। ਓਏ।
ਹੈਲੋ।
ਆਜਾ ਆਜਾ।
ਹੈਲੋ। ਸਾਲਿਆ, ਕੀ ਹੋ ਗਿਆ ਤੈਨੂੰ ਹੈ?
ਚੜ ਗਈ ਇਹਨੂੰ।
ਇਹਨੂੰ ਦਾਰੂ ਚੜ ਗਈ ਅਸਲ 'ਚ।
ਇਹਨੂੰ ਪੱਕਾ ਚੜ ਗਈ ਹੈ।
ਹਾਂ।
ਉਹ ਬਾਬੇ, ਹਜੇ ਤਾਂ ਬੋਤਲ ਹੀ ਇੱਕ ਖੋਲੀ ਆਪਾਂ।
ਉਹ ਠੀਕ ਤਾਂ ਹੈਗਾ ਤੂੰ? ਤੂੰ ਤਾਂ ਰਿਐਕਟ ਕੀਤਾ ਜਿਵੇਂ ਉੱਥੇ ਭੂਤ ਖੜਾ ਹੁੰਦਾ।
ਉਹ ਕੁਛ ਵੀ ਹੈ ਨਹੀਂਗਾ।
ਹੈ?
ਹੈਗਾ।
ਲੈ।
ਉਹ ਤੂੰ ਕੋਕੇਨ ਕੂਕਨ ਤਾਂ ਨਹੀਂ ਲਾਉਣ ਲੱਗ ਗਿਆ ਕਿਤੇ? ਹੈ? ਕੀ ਹੈ ਉੱਥੇ?
ਹੈਂ, ਚੜ ਗਈ ਹੈ ਇਹਨੂੰ।
ਹਾਂ।
ਗਿੰਨੇ।
ਗਿੰਨੇ।
ਹੈਂ?
ਓ ਯਾਰ, ਗਿੰਨੇ ਦਾ ਕੈਨੇਡਾ ਬੈਠਾ, ਉਹ ਕਿੱਧਰੋਂ ਆ ਜਾਊਗਾ? ਇੱਕ ਮਿੰਟ, ਮੈਂ ਉਹਨੂੰ ਫੋਨ ਲਾਉਣਾ। ਇਹਨਾਂ ਗੱਲ ਲਾਉਣਾ ਕੈਨੇਡਾ ਨਹੀਂ ਲਾਉਣਾ, ਇਹ ਆ ਲੱਗਦਾ ਕਾਲ।
ਲਾ ਫੋਨ, ਮੈਂ ਪੈਗ ਪਾਉਣਾ।
ਹੈਲੋ।
ਹਾਂ ਵੀ ਜਸਪਾਲ,
ਕੀ ਹਾਲ ਆ ਯਾਰ?
ਵਧੀਆ ਵਧੀਆ ਯਾਰਾ, ਤੂੰ ਸੁਣਾ, ਤੇਰਾ ਕੀ ਹਾਲ ਆ?
ਮੈਂ ਵੀ ਵਧੀਆ ਮੇਰਾ ਯਾਰ, ਨਾਲ ਨਵੀ ਆਪਣਾ ਯਾਰ।
ਉਹ ਆਪਣਾ ਲੰਗੋਟੀਆ, ਕੀ ਹਾਲ ਆ ਨਵੀ?
ਵਧੀਆ ਵਧੀਆ ਬਾਈ।
ਉਹ ਕਿੱਥੇ ਆ ਤੂੰ ਯਾਰ, ਇਹ ਦੱਸ ਪਹਿਲਾਂ ਮੈਨੂੰ।
ਮੈਂ ਕਿੱਥੇ ਹੋਣਾ ਯਾਰ, ਉਹੀ ਆਪਣਾ ਕੰਮ, ਸ਼ਿਫਟਾਂ ਚੌਵੀ ਘੰਟੇ ਕੈਨੇਡਾ ਚ ਜਾਂਦੇ, ਹੋਰ ਆਪਾਂ ਕੀ ਕਰਨਾ?
ਵੀਡੀਓ ਆ ਵੀਰੇ ਯਾਰ, ਆ ਨਵੀਂ ਦਾ ਨਾ ਤੈਨੂੰ ਦੇਖਣ ਨੂੰ ਦਿਲ ਕਰ ਰਿਹਾ, ਵੀਡੀਓ ਕਾਲ ਲਾ ਲਈਏ?
ਲਾਓ ਬਾਈ।
ਯਾਰ ਨਵੀਂ, ਪਤਾ ਕੀ ਚੱਕਰ ਹੈ, ਮੈਂ ਹੈਗਾ ਸ਼ਿਫਟ ਤੇ, ਇੱਥੇ ਵੀਡੀਓ ਕਾਲ ਅਲਾਉ ਨਹੀਂ ਹੈਗੀ। ਮੈਂ ਦੋ ਘੰਟੇ ਤੱਕ ਆਪ ਫ੍ਰੀ ਹੋ ਕੇ ਤੁਹਾਨੂੰ ਆਪ ਵੀਡੀਓ ਕਾਲ ਕਰਦਾ।
ਠੀਕ ਹੈ, ਕਰ ਲਈ ਵੀਰ ਬਣ ਕੇ, ਠੀਕ ਹੈ,
ਪੱਕਾ ਪੱਕਾ ਕਰਦਾ ਕਰਦਾ।
Okay bye, love you.
Bye bye bye, love you.
ਹੁਣ ਦੱਸ, ਉਹ ਕੈਨੇਡਾ ਬੈਠਾ ਹੈ ਯਾਰ, ਤੂੰ ਇੱਥੇ ਬਣਾਈ ਜਾਂਦਾ ਵੀ ਇੱਥੇ ਆ, ਉਹ ਇੱਥੇ ਆ, ਕਿੱਥੇ ਆ? ਇੱਥੇ ਕਿਤੇ ਨਹੀਂ ਹੈਗਾ।
ਐਵੇਂ ਨਹੀਂ ਕਰ ਫਿਰਿਆ ਹੁੰਦਾ।
ਅਸਲ 'ਚ ਗੱਲ ਪਤਾ ਕੀ ਹੈ, ਇਹਦੇ ਨਾਲ ਦਿਮਾਗ 'ਚ ਬੈਠ ਗਈ ਗੱਲ, ਜੋ ਆਪਾਂ ਗੱਲਾਂ ਕਰਦੇ ਆ ਉਹ ਦਿਮਾਗ 'ਚ ਰਿਪੀਟ ਕਰੀ ਜਾਂਦਾ ਹੈ।
ਘੁੰਮਣ ਘੇਰੀਆ ਜੀ ਖਾਈ ਜਾਂਦੀ ਹੈ ਹਨਾ ਗੱਲਾਂ।
ਹਾਂ, ਆਪਾਂ ਇਹਦਾ ਮੂਡ ਚੇਂਜ ਕਰਦੇ ਆ।
ਇੱਥੇ ਹੀ ਆ।
ਐਂ ਕਰ, ਸ਼ੈਰੀ ਮਾਨ ਦਾ ਗਾਣਾ ਲਾ ਤਿੰਨ ਪੈਗ।
ਤਿੰਨ ਪੈਗ ਆ ਲਾਉਣੇ ਲਾਉਣਾ ਲੈ।
ਹਾਂ, ਚਿੱਲ ਕਰਦੇ ਆ। ਲੈ ਹੁਣ ਮੂਡ ਚੇਂਜ ਕਰ ਭਰਾ, ਇਹ ਲਾ ਇਹ।
ਲਾ ਯਾਰ।
ਇਹ ਆ ਚੱਕ
ਆਏ ਹਾਏ ਹਾਏ ਆਏ ਹਾਏ ਹਾਏ ਆ ਆਏ ਹਾਏ ਓਏ, ਆ ਜਾ, ਖੜਾ ਹੋ ਜਾ ਯਾਰ, ਤੂੰ ਇੰਜੋਏ ਕਿਉਂ ਨਹੀਂ ਕਰਦਾ?
ਆ ਇੰਜੋਏ ਕਰ, ਇੰਜੋਏ ਆ,
ਖੜਾ ਹੋ, ਖੜਾ ਹੋ, ਇੰਜੋਏ ਕਰ, ਇੰਜੋਏ ਕਰ ਯਾਰ, ਕਿੰਨਾ ਸੋਹਣਾ ਗਾਣਾ ਚੱਲ ਰਿਹਾ, ਤਿੰਨ ਪੈਗ।
ਡਾਂਸ ਡਾਂਸ ਕਰ, ਡਾਂਸ।
ਓ ਯਾਰ ਇੱਧਰ ਤੂੰ ਤਾਂ ਐਂ ਕਰ ਰਿਹਾ ਜਿਵੇਂ ਭੂਤਾਂ ਵਾਲਾ ਮਿਊਜ਼ਿਕ ਲਾਤਾ ਹੁੰਦਾ ਹੈ।
ਹੋਰ ਕੀ।
ਹਾਂ।
ਉਹ ਤੂੰ ਠੀਕ ਤਾਂ ਹੈਗਾ? ਕਮਾਲ ਕਰੀ ਜਾਂਦਾ ਯਾਰ ਤੂੰ, ਸਾਡੀ ਹੁਣ ਨਾ ਪੀਤੀ ਹੋਈ ਲਾ ਰਿਹਾ, ਤੂੰ ਕਰ ਰਿਹਾ ਦਿਮਾਗ ਖਰਾਬ ਪ੍ਰਧਾਨ।
ਉਹ ਉਹ ਤੂੰ ਦਾਰੂ ਦਾ ਅਪਮਾਨ ਨਾ ਕਰ, ਦਾਰੂ ਪੀ ਤੂੰ।
ਤੂੰ ਇੰਜੋਏ ਕਰ, ਇੰਜੋਏ ਕਰ ਯਾਰ।
ਉਹ ਆ ਗਿਆ।
ਹੈ ਆਇਆ
ਉਹ ਕਿੰਨੀ ਦਾ ਭੂਤ ਆ ਗਿਆ ਓਏ।
ਕਿੱਥੇ?
ਆ ਰਿਹਾ, ਆ ਗਿਆ
ਓਏ ਯਾਰ, ਉਹ ਬਾਈ ਜਿਉਂਦੇ ਜਾਗਦੇ ਬੰਦੇ ਦਾ ਭੂਤ ਥੋੜੀ ਹੁੰਦਾ।
ਉਹ ਕੀ ਹੋ ਗਿਆ ਤੈਨੂੰ?
ਕਮਾਲ ਕਰੀ ਜਾਂਦਾ। ਦੋ ਮਿੰਟ ਪਹਿਲਾਂ ਤੇਰੇ ਨਾਲ ਗੱਲ ਕਰਾਈ ਉਹਦੇ ਨਾਲ ਫੋਨ ਤੇ, ਕਿੱਥੇ ਹੁੰਦਾ ਜਿਉਂਦੇ ਜਾਗਦੇ ਬੰਦੇ ਦਾ ਭੂਤ?
ਹੋਰ ਕੀ। ਲੈ,
ਉਹੀ ਤੈਨੂੰ ਭੁਲੇਖੇ ਪਈ ਜਾਂਦੇ ਨੇ, ਤੂੰ ਹੁਣ ਦਿਮਾਗ ਖਰਾਬ ਕਰ ਰਿਹਾ ਯਾਰ।
ਆ ਰਿਹਾ, ਮੈਨੂੰ ਬੁਲਾ ਰਿਹਾ।
ਉਹ ਭਰਾਵਾ, ਕੰਮ ਦਾ ਕੋਈ ਨਹੀਂ ਆਣੀਗਾ, ਉਹ ਹੀ ਦੱਸ।
ਬੁਲਾ ਰਿਹਾ। ਉਹ ਨੁਸਰਤ ਸਾਹਿਬ ਖੜੇ ਆ ਯਾਰ ਉਧਰ, ਹੱਥ ਕਰੀ
ਉਹ ਰੂਮ 'ਚ ਗਿਆ, ਮੈਨੂੰ ਬੁਲਾ ਰਿਹਾ ਭਰਾਵਾ, ਤਾਂ ਤੇਰੇ ਝੂਠ ਬੋਲਦਾ।
ਹੈ।
ਤੂੰ ਕੀ
ਕਮਾਲ ਤੇ ਯਾਰ, ਤੂੰ ਹੁਣ ਪਤਾ ਕੀ ਆ, ਤੂੰ ਸਾਡੀ ਵੀ ਪੀਤੀ ਲਾ ਰਿਹਾ ਯਾਰ। ਇੰਜੋਏ ਕਰ, ਮਿਊਜ਼ਿਕ ਬੰਦ ਕਰ, ਮਿਊਜ਼ਿਕ ਬੰਦ ਕਰ, ਮਿਊਜ਼ਿਕ ਬੰਦ ਕਰ, ਮਿਊਜ਼ਿਕ ਬੰਦ ਕਰ ਯਾਰ, ਇੰਜੋਏ ਕਰ ਯਾਰ, ਇੰਜੋਏ ਕਰ ਯਾਰ ਤੂੰ।
ਇਹਦਾ ਵਹਿਮ ਦੂਰ ਕਰਦੇ ਆਪਾਂ।
ਉਹ ਭਰਾਵਾ,
ਕੀ ਯਾਰ,
ਉਹ ਯਾਰ ਮੈਂ ਬਾਈ ਝੂਠ ਥੋੜਾ ਬੋਲ ਰਿਹਾ। ਉਹ ਅੰਦਰ ਜਾ ਰਿਹਾ, ਮੈਨੂੰ ਇਸ਼ਾਰੇ ਕਰ ਰਿਹਾ, ਆ ਜਾ ਰੂਮ 'ਚ ਆ ਜਾ, ਪੈਗ ਲਾ ਜਾ, ਲਾ ਜਾ।
ਉਹ ਚੁੱਪ ਕਰ, ਚੁੱਪ
ਤੈਨੂੰ ਕਿਹਾ ਸੀ ਨਾ ਇਹਨੂੰ ਨਾ ਪਈ।
ਚੁੱਪ ਕਰ, ਚੁੱਪ ਕਰ ਯਾਰ, ਚੁੱਪ ਕਰ। ਤੈਨੂੰ ਐ ਲੱਗਦਾ ਵੀ ਰੂਮ ਚ ਆ ਉਹ ਹੈ। ਚੱਲ ਖੜਾ ਹੋ ਯਾਰ, ਇਹਦਾ ਵਹਿਮ ਕੱਢ ਦੇ। ਚੱਲ
ਚਲੋ।
ਚੱਲ ਆ, ਆਇਆ ਤੂੰ।
ਚੱਲ ਆ ਆ, ਇਹਦਾ ਵਹਿਮ ਕੱਢ ਦੇ।
ਪਹਿਲਾਂ ਤੇਰਾ ਵਹਿਮ ਕੱਢਦੀ, ਅਸੀਂ ਤਾਂ ਫਿਰ ਵੀ ਨੱਚ ਲਾਂਗੇ।
ਲੈ ਦਿਖਾ ਕਿੱਥੇ ਆ ਜਾ ਇੱਧਰ ਦੇਖ, ਦੋ ਸਰਾਣੇ ਪਏ ਆ, ਚਾਦਰ ਤੇ ਬੈੱਡ ਹੈ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ ਯਾਰ।
ਚੱਲ ਤੂੰ। ਲੈ ਉਹ ਲੈ, ਕਮਾਲ ਕਰੀ ਜਾਂਦਾ ਯਾਰ,
ਮੈਨੂੰ ਐਂ ਦੱਸ, ਜਗ੍ਹਾ ਹੈਗੀ ਥੱਲੇ ਵੜਨ ਨੂੰ? ਫਿਰ ਯਾਰ ਥੱਲੇ ਕਿਵੇਂ ਹੋ ਸਕਦਾ?
ਫਿਰ ਕਿਵੇਂ ਵੜ ਜੂ?
ਪੜਦਾ ਦੇਖੋ।
ਪਰਦਾ ਉਹ ਆ ਜਾ ਯਾਰ, ਪਰਦਾ ਕੀ ਹੈ, ਖਾਲੀ ਹੈ, ਆ ਜਾ।
ਚੱਲ ਚੱਲ, ਕਰ ਲੈ, ਕਰ ਲੈ।
ਕੀ ਕਰਨਾ ਭਰਾ, ਕਰਨ ਦੇ ਯਾਰ, ਕਰਨ ਦੇ।
Oh, no, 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 no.
ਆ ਜਾ, ਪੈਗ ਲਾਈਏ।
ਉੱਠ ਖੜ ਵੀਰ ਬਣ ਕੇ, ਉੱਠ ਖੜ।
ਓਏ ਉੱਠ ਖੜ, ਪੌਣਾ ਘੰਟਾ ਹੋ ਗਿਆ ਤਾਂ ਉੱਠ ਹੀ ਨਹੀਂ ਰਿਹਾ ਕਦੇ। ਮਰ ਮੁਰ ਤਾਂ ਨਹੀਂ ਗਿਆ?
ਉਹ
ਹਾਲ ਨਹੀਂ ਰਿਹਾ ਤਾਂ। ਹਾਂ, ਉੱਠ।
ਉੱਠ ਖੜੋ, ਕੁਛ ਨਹੀਂ ਹੋਇਆ। ਸਾਲਾ ਮੈਨੂੰ ਵੀ ਡਰਾਈ ਜਾਂਦਾ। ਉਹ ਮੈਂ ਭਰਾਵਾ ਕਿੰਨੀ ਰਾਤ ਹੀ ਆਇਆ ਕੈਨੇਡਾ ਤੋਂ।
prank ਕਰ ਰਹੀ ਸੀ ਤੇਰੇ ਨਾਲ ਕੰਜਰਾ, ਜਿਵੇਂ ਯੂਨੀਵਰਸਿਟੀ ਕਰਦੇ।
ਮੇਰਾ ਤਰਾਹ ਕਰਤਾ ਤੁਸੀਂ prank ਤੇ ਦੀ।
ਮੈਂ ਕਿਹਾ।
ਫੜੋ ਵੀ ਸਾਲੇ prank ਦੇ।